NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਪੰਜਾਬੀ ਸਿੰਗਰਾਂ ਨਾਲ ਜੁੜੀ ਹੋਈ ਆ। ਪੰਜਾਬੀ ਸਿੰਗਰਾਂ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਕਰਨ ਔਜਲਾ ਤੇ ਯੋਯੋ ਹਨੀ ਸਿੰਘ ਖਿਲਾਫ ਐਕਸ਼ਨ ਹੋਇਆ। ਦੱਸ ਦਈਏ ਕਿ ਪੰਜਾਬ ਮਹਿਲਾ ਕਮਿਸ਼ਨ ਵੱਲੋਂ ਵੱਡਾ ਐਕਸ਼ਨ ਲੈਂਦਿਆਂ ਸੂ ਮੋਟੋ ਲਿਆ ਗਿਆ, ਜਿਸ ਦੇ ਚੱਲਦਿਆਂ ਨੋਟਿਸ ਜਾਰੀ ਕਰ ਦਿੱਤਾ ਗਿਆ। ਤਾਂ ਨੋਟਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਰਨ ਔਜਲਾ ਅਤੇ ਯੋਯੋ ਹਨੀ ਸਿੰਘ ਨੂੰ ਇਹ ਨੋਟਿਸ ਜਾਰੀ ਕੀਤਾ ਗਿਆ ਅਤੇ ਦੋ ਕਲਾਕਾਰਾਂ ਵੱਲੋਂ ਜਿਹੜੇ ਆ ਗੀਤ ਗਾਏ ਗਏ ਆ, ਉਹਨਾਂ ਵੱਲੋਂ ਮਹਿਲਾਵਾਂ ਪ੍ਰਤੀ ਕੁਝ ਗਲਤ ਸ਼ਬਦ ਜਿਹੜੇ ਆ ਵਰਤੇ ਗਏ ਆ ਗੀਤਾਂ ਵਿੱਚ, ਤਾਂ ਉਸ ਨੂੰ ਲੈ ਕੇ ਪੰਜਾਬ ਮਹਿਲਾ ਕਮਿਸ਼ਨ ਵੱਲੋਂ ਸੂ ਮੋਟੋ ਲੈਂਦਿਆਂ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਤੇ 11 ਅਗਸਤ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਤਾਂ ਕਿਤੇ ਨਾ ਕਿਤੇ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ ਯੋਯੋ ਹਨੀ ਸਿੰਘ ਅਤੇ ਕਰਨ ਔਜਲਾ ਦੀਆਂ। ਤਾਂ ਦੋ ਨਵੇਂ ਜਿਹੜੇ ਗੀਤ ਆਏ ਨੇ, ਤਾਂ ਉਹਨਾਂ ਤੇ ਹੁਣ ਕਿਤੇ ਨਾ ਕਿਤੇ ਨੋਟਿਸ ਲੈਂਦੇ ਆ ਕਾਰਵਾਈ ਕਰਨ ਦੀ ਤਿਆਰੀ ਵਿੱਚ ਨਜ਼ਰ ਆ ਰਹੇ ਨੇ ਪੰਜਾਬ ਮਹਿਲਾ ਕਮਿਸ਼ਨ। ਤਾਂ ਦੱਸ ਦਈਏ ਕਿ ਜਿਵੇਂ ਹੀ ਇਹ ਗੀਤ ਰਿਲੀਜ਼ ਹੁੰਦੇ ਨੇ ਤਾਂ ਉਸ ਤੋਂ ਬਾਅਦ ਖੂਬ ਜਿਹੜੇ ਆ ਚਰਚਾ ਦਾ ਵਿਸ਼ਾ ਬਣਦੇ ਆ ਤੇ ਉੱਥੇ ਹੀ ਬਹੁਤ ਸਾਰੇ ਲੋਕਾਂ ਵੱਲੋਂ ਸ਼ਿਕਾਇਤ ਵੀ ਜਿਹੜੀ ਆ ਉਹ ਕੀਤੀ ਗਈ ਹੈ ਇਸ ਸੰਬੰਧੀ ਵੱਖ-ਵੱਖ ਜ਼ਿਲ੍ਹੇ ਦੇ ਡੀਸੀ ਕੋਲ। ਅਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਹਨਾਂ ਗਾਣਿਆਂ ਤੇ ਰੋਕ ਲਗਾਉਣ ਦੇ ਲਈ ਵੀ ਵੱਡੀ ਪੱਧਰ ਤੇ ਮੰਗ ਉੱਠੀ ਹੈ। ਤਾਂ ਯੋਯੋ ਹਨੀ ਸਿੰਘ ਅਤੇ ਕਰਨ ਔਜਲਾ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਤਾਂ ਸੋ ਮੋਟੋ ਲੈ ਕੇ ਨੋਟਿਸ ਜਾਰੀ ਕਰ ਦਿੱਤਾ ਗਿਆ ਅਤੇ 11 ਅਗਸਤ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਤਾਂ ਸੋ ਮੋਟੋ ਆਪਣੇ ਪੱਧਰ ਤੇ ਜਿਹੜੇ ਆ ਕਾਰਵਾਈ ਕਰਦੇ ਆ ਮਹਿਲਾ ਕਮਿਸ਼ਨ। ਜਦੋਂ ਕੋਈ ਅਜਿਹਾ ਮਾਮਲਾ ਆ ਜਾਂਦਾ ਹੈ ਤਾਂ ਸੋ ਮੋਟੋ ਦਾ ਮਤਲਬ ਹੈ ਆਪਣੇ ਪੱਧਰ ਤੇ ਨੋਟਿਸ ਜਾਰੀ ਕਰ ਦਿੱਤਾ ਜਾਂਦਾ ਹੈ ਜਦੋਂ ਉਹਨਾਂ ਨੂੰ ਕੁਝ ਗਲਤ ਲੱਗਦਾ। ਤਾਂ ਮਹਿਲਾਵਾਂ ਦੇ ਲਈ ਗੀਤਾਂ ਵਿੱਚ ਗਲਤ ਸ਼ਬਦ ਜਿਹੜੇ ਆ ਵਰਤੇ ਗਏ ਆ, ਇਸ ਨੂੰ ਲੈ ਕੇ ਹੀ ਨੋਟਿਸ ਜਾਰੀ ਹੋਇਆ ਹੈ।